ਬਹੁਤ ਸਾਰੇ ਸੱਜਣ ਐਸੇ ਨੇ ਜਿਹੜੇ ਸੇਵਾ ਵੀ ਕਰਦੇ ਨੇ ਔਰ ਦੱਸਦੇ ਵੀ ਨਹੀਂ। ਸਾਡਾ ਚਿਹਰਾ ਪਪੂਲਰ ਆ, ਲੋਕ ਸਾਨੂੰ ਦੇਖਣ ਲੱਗ ਜਾਂਦੇ ਨੇ, ਵੱਖਰੀ ਗੱਲ ਹੈ। ਬੜਾ ਤੁਸੀਂ ਦੇਖੋ ਨਾ ਜੀ, ਦੁਬਈ ਤੋਂ ਚੱਲ ਕੇ ਸੰਗਤ ਆਈ ਹੈ। ਇਹ ਕਾਰ ਫੇਅਰ ਵਾਲਿਆਂ ਨੇ ਮਤਲਬ ਰੱਜਵੀਂ ਸੇਵਾ ਕੀਤੀ ਹੈ। ਉਸ ਵੇਲੇ ਔਖੇ ਸਮੇਂ ਦੇ ਵਿੱਚ ਤਾਂ ਸਾਹਮਣੇ ਆ ਜਾਂਦੇ ਨੇ, ਪਰ ਪੋਸਟ ਫਲੱਡਿੰਗ ਜਾਂ ਪੋਸਟ ਪ੍ਰੋਬਲਮ ਜਦੋਂ ਅਸਲੀ ਲੋੜ ਹੁੰਦੀ ਲੋਕਾਂ ਨੂੰ, ਉਦੋਂ ਸ਼ਾਇਦ ਜਜ਼ਬਾ ਥੋੜ੍ਹਾ ਠੰਡਾ ਪੈ ਜਾਂਦਾ, ਪਰ ਇਹਨਾਂ ਨੇ ਉਸ ਜਜ਼ਬੇ ਨੂੰ ਕਾਇਮ ਰੱਖਿਆ। ਅੱਜ ਜਿਹੜੀ ਚੀਜ਼ ਦੀ ਲੋੜ ਸੀ, ਅੱਜ ਉਹ ਸੇਵਾ ਨਿਭਾਈ ਜਾ ਰਹੀ ਹੈ, ਉਹ ਲੋੜ ਪੂਰੀ ਕੀਤੀ ਜਾ ਰਹੀ। ਮੈਂ ਇਹਨਾਂ ਦਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਨਾ ਹੈ ਜੀ। ਖਾਦ, ਬੀਜ, ਡੀਜ਼ਲ ਜਦੋਂ ਇਹੀ ਨਹੀਂ ਹੈਗੇ ਤਾਂ ਸਮਝੋ ਫਿਰ ਫਲੱਡ ਤਾਂ ਅਗਲੇ 4 ਸਾਲ ਵੀ ਆਏ ਰਹੇ ਇਹਨਾਂ ਵਾਸਤੇ ਤਾਂ। ਜਦ ਇਹੀ ਚੀਜ਼ ਖੇਤ ਹੀ ਨਹੀਂ ਵੱਤਰ ਹੋਏ ਸਾਡੇ, ਵਾਹੇ ਨਹੀਂ ਗਏ, ਉੱਥੇ ਬਿਜਾਈ ਨਹੀਂ ਹੋਈ, ਤੇ ਸਮਝੋ ਵੀ ਹੜ੍ਹ ਤਾਂ ਮੁੱਕੇ ਹੀ ਨਹੀਂ। ਇੱਕ ਤਾਂ ਲਾਲਾ ਲਾਲਾ ਹੋਈ ਜਾਂਦੀ ਕਿਸੇ ਕੰਮ ਦੀ, ਉਦੋਂ ਦੁਨੀਆ ਤੋਂ ਲੋਕ ਚੱਲ ਕੇ ਆ ਜਾਂਦੇ ਨੇ। ਜਦੋਂ ਕੰਮ ਠੰਡਾ ਪੈ ਗਿਆ, ਲੋਕਾਂ ਨੂੰ ਅਸਲ ਲੋੜ ਆ, ਉਦੋਂ ਖੜ੍ਹੇ ਹੋਣਾ ਬੜੀ ਵੱਡੀ ਗੱਲ ਹੈ। ਪੰਜਾਬ ਕਰਾਂ ਕੀ ਸਿਫਤ ਤੇਰੀ, ਸ਼ਾਨਾਂ ਦੇ ਸਭ ਸਾਮਾਨ ਤੇਰੇ, ਜਲ ਪੌਣ ਤੇਰਾ, ਹਰਿਆਲੀ ਤੇਰੀ, ਦਰਿਆ ਪਰਬਤ ਮੈਦਾਨ ਤੇਰੇ। ਨਾ ਭਾਰਤ ਦੇ ਸਿਰ ਤੇ ਛਤਰ ਤੇਰਾ, ਤੇਰੇ ਸਿਰ ਤੇ ਛਤਰ ਹਿਮਾਲਾ ਦਾ, ਮੋਢੇ ਤੇ ਚਾਦਰ ਬਰਫਾਂ ਦੀ, ਸੀਨੇ ਵਿੱਚ ਸੇਕ ਜਵਾਲਾ ਦਾ। ਸੋ ਇਹ ਉਹ ਧਰਤੀ ਹੈ ਜਿਹਦੇ 'ਚ ਸਾਰੀਆਂ ਹੀ ਰੁੱਤਾਂ ਆਉਂਦੀਆਂ ਨੇ।
ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਜਿੱਥੇ ਹਾਲਾਤ ਚਿੰਤਾਜਨਕ ਬਣ ਜਾਂਦੇ ਹਨ, ਉੱਥੇ ਹੀ ਵੱਖ-ਵੱਖ ਸੰਪਰਦਾਵਾਂ, ਸਿੱਖ ਜਥੇਬੰਦੀਆਂ, ਐਨਜੀਓਜ਼ ਵੱਲੋਂ ਗਰਾਊਂਡ ਜ਼ੀਰੋ ਤੇ ਆ ਕੇ ਮੋਰਚਾ ਲਗਾਇਆ ਜਾਂਦਾ। ਉੱਥੇ ਹੀ ਜਿਹੜੇ ਮੈਡੀਕਲ ਕੈਂਪ ਵੀ ਲਗਾਏ ਜਾਂਦੇ ਹਨ। ਸਾਡੀ ਮੌਜੂਦਗੀ ਇਸ ਸਮੇਂ ਡੇਰਾ ਬਾਬਾ ਨਾਨਕ ਦੇ ਵਿੱਚ ਹੈ ਔਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਥੇ ਦੁਬਈ ਦੀਆਂ ਸੰਸਥਾਵਾਂ ਪਹੁੰਚੀਆਂ ਹੋਈਆਂ ਨੇ, ਜਿਹੜੇ ਹੜ੍ਹ ਪੀੜਤ ਕਿਸਾਨ ਸਨ, ਉਹਨਾਂ ਦੀ ਜਿਹੜੀ ਜ਼ਮੀਨ ਬਰਬਾਦ ਹੋ ਚੁੱਕੀ ਸੀ, ਉਹਨਾਂ ਨੂੰ ਬੀਜ ਵੀ ਵੰਡਿਆ ਜਾ ਰਿਹਾ, ਡੀਜ਼ਲ ਵੀ ਵੰਡਿਆ ਜਾ ਰਿਹਾ, ਉਹਨਾਂ ਦੀ ਜ਼ਮੀਨ ਦੀ ਬਿਜਾਈ ਵੀ ਕੀਤੀ ਜਾ ਰਹੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਵਿਸ਼ੇਸ਼ ਤੌਰ ਤੇ ਕਾਮੇਡੀਅਨ ਗੁਰਪ੍ਰੀਤ ਸਿੰਘ ਘੁੱਗੀ ਵੀ ਪਹੁੰਚੇ ਹੋਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਜਿਹੜੇ ਕਿਸਾਨ, ਪੀੜਤ ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਉਹਨਾਂ ਦਾ ਜਿਹੜਾ ਹਾਲ ਚਾਲ ਵੀ ਜਾਣਿਆ ਗਿਆ। ਹਾਂਜੀ ਸਰ, ਸਵਾਗਤ ਹੈ ਜੀ Hamdard TV Canada 'ਚ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਜੀ।
ਅਸੀਂ ਫਲੱਡਸ ਦੇ ਵਿੱਚ ਵੀ ਤੁਹਾਡੇ ਨਾਲ ਦੇਖਿਆ, ਤੁਹਾਨੂੰ ਦੇਖਿਆ, ਤੁਸੀਂ ਅਜਨਾਲਾ ਹਲਕਾ, ਜਿਹੜਾ ਗੁਰਦਾਸਪੁਰ ਹਲਕਾ ਦੇ ਵਿੱਚ, ਹੋਰਨਾਂ ਹਲਕਿਆਂ ਦੇ ਵਿੱਚ ਵੀ ਜਿੱਥੇ ਹੜ੍ਹ ਪੀੜਤ ਕਿਸਾਨ ਸੀ, ਉਹਨਾਂ ਦੀ ਜਾ ਕੇ ਜਿਹੜੀ ਆ ਮਦਦ ਕਰਦੇ ਵੀ ਦਿਖਾਈ ਦਿੱਤੇ, ਉਹਨਾਂ ਦਾ ਹਾਲ ਚਾਲ ਵੀ ਜਾਣਿਆ। ਅੱਜ ਵੀ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹ ਕੋਈ ਦੱਸਣ ਵਾਲੀ ਜਾਂ ਦਿਖਾਉਣ ਵਾਲੀ ਗੱਲ ਹੀ ਨਹੀਂ। ਅਸੀਂ ਤਾਂ ਜਿਹਨੂੰ ਕਹਿੰਦੇ ਵੀ ਊਂਠ ਤੋਂ ਛਾਨਣੀ ਵੀ ਨਹੀਂ ਲਾਹੀ। ਅੱਜ ਇਹਨਾਂ ਨੇ ਊਂਠ ਲੱਦੇ ਨੇ, ਇਹਨਾਂ ਨੂੰ ਪਤਾ ਅਸਲੀ ਕਮਿਊਨਿਟੀ ਸੇਵਾ ਕਰ ਰਹੀ ਹੈ। ਬਹੁਤ ਸਾਰੇ ਸੱਜਣ ਐਸੇ ਨੇ ਜਿਹੜੇ ਸੇਵਾ ਵੀ ਕਰਦੇ ਨੇ ਔਰ ਦੱਸਦੇ ਵੀ ਨਹੀਂ। ਸਾਡਾ ਚਿਹਰਾ ਪਪੂਲਰ ਆ, ਲੋਕ ਸਾਨੂੰ ਦੇਖਣ ਲੱਗ ਜਾਂਦੇ ਨੇ, ਵੱਖਰੀ ਗੱਲ ਹੈ। ਬੜਾ ਤੁਸੀਂ ਦੇਖੋ ਨਾ ਜੀ, ਦੁਬਈ ਤੋਂ ਚੱਲ ਕੇ ਸੰਗਤ ਆਈ ਹੈ। ਇਹ ਕਾਰ ਫੇਅਰ ਵਾਲਿਆਂ ਨੇ ਮਤਲਬ ਰਜਵੀਂ ਸੇਵਾ ਕੀਤੀ ਹੈ ਤੇ ਜਿਹੜੀ ਆ ਟਰਾਂਸਪੋਰਟ ਕਮਿਊਨਿਟੀ ਹੈ ਦੁਬਈ ਦੀ, ਉਹ ਔਰ ਡਰਾਈਵਰ ਵੀਰਾਂ ਦੀ ਜਿਹੜੀ ਸਾਰੀ ਉੱਥੇ ਯੂਨੀਅਨ ਹੈ, ਸਾਰੇ ਰਲ ਕੇ ਆਏ ਨੇ ਸੇਵਾ ਕਰਨ। ਔਰ ਲੋਕਲ ਵੀ ਤੁਸੀਂ, ਮੈਂ ਹੁਣੇ ਦੱਸ ਹੀ ਹਟਿਆ, ਤੁਸੀਂ ਦੇਖਿਆ ਹੋਣਾ ਸਾਰਿਆਂ ਨੂੰ, ਭਾਜੀ ਨਿਰਮਲ ਸਿੰਘ ਹੁਣੀ ਤੇ ਇੱਧਰ ਚੇਅਰਮੈਨ ਸਾਹਿਬ ਤੇ ਇੱਧਰ ਸਰ ਕੁਲਵੰਤ ਸਿੰਘ ਹੁਣੀ, ਸਾਰੇ ਇਹਨਾਂ ਦੀ ਪੂਰੀ ਟੀਮ ਬਹੁਤ ਜ਼ਬਰਦਸਤ ਸੇਵਾ ਨਿਭਾ ਰਹੀ ਹੈ। ਤੇ ਮੈਂ ਸਿਰਫ ਧੰਨਵਾਦ ਕਰਨ ਆਇਆ ਕਿ ਲੋਕੀ ਉਸ ਵੇਲੇ ਔਖੇ ਸਮੇਂ ਦੇ ਵਿੱਚ ਤਾਂ ਸਾਹਮਣੇ ਆ ਜਾਂਦੇ ਨੇ, ਪਰ ਪੋਸਟ ਫਲੱਡਿੰਗ ਜਾਂ ਪੋਸਟ ਪ੍ਰੋਬਲਮ ਜਦੋਂ ਅਸਲੀ ਲੋੜ ਹੁੰਦੀ ਲੋਕਾਂ ਨੂੰ, ਉਦੋਂ ਸ਼ਾਇਦ ਜਜ਼ਬਾ ਥੋੜ੍ਹਾ ਠੰਡਾ ਪੈ ਜਾਂਦਾ, ਪਰ ਇਹਨਾਂ ਨੇ ਉਸ ਜਜ਼ਬੇ ਨੂੰ ਕਾਇਮ ਰੱਖਿਆ। ਅੱਜ ਜਿਹੜੀ ਚੀਜ਼ ਦੀ ਲੋੜ ਸੀ, ਅੱਜ ਉਹ ਸੇਵਾ ਨਿਭਾਈ ਜਾ ਰਹੀ ਹੈ, ਉਹ ਲੋੜ ਪੂਰੀ ਕੀਤੀ ਜਾ ਰਹੀ। ਮੈਂ ਇਹਨਾਂ ਦਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਨ ਆਇਆ ਜੀ।
ਤੁਸੀਂ ਉਦੋਂ ਵੀ ਕਹਿੰਦੇ ਸੀ ਕਿ ਅਸਲੀ ਜਿਹੜੀ ਜ਼ਰੂਰਤ ਹੈ ਕੁਛ ਮਹੀਨਿਆਂ ਬਾਅਦ ਪਏਗੀ ਜਾ ਕੇ, ਜਦੋਂ ਪਾਣੀ ਉਤਰ ਜਾਏਗਾ।
ਹਾਂ ਦੇਖੋ, ਮੈਂ ਉਦੋਂ ਤਾਂ ਹੀ ਇਹ ਕਹਿਣਾ ਸ਼ੁਰੂ ਕਰਤਾ ਸੀ ਕਿ ਸਾਰਾ ਜ਼ੋਰ ਅੱਜ ਨਾ ਲਾਇਓ, ਇਹਦੀ ਸੇਵਾ ਜ਼ੋਰ ਅੱਜ ਵੀ ਲਾਓ, ਪਰ ਸਾਰਾ ਅੱਜ ਲਾ ਕੇ ਮੁਕਾ ਨਾ ਦਿਓ, ਅਸਲੀ ਲੋੜ ਤਾਂ ਬਾਅਦ ਚ ਪੈਣੀ ਹੈ, ਕਿਉਂਕਿ ਉਦੋਂ ਇਨਸਟੈਂਟ ਲੋੜ ਹੁੰਦੀ, ਜਿਹਨੂੰ ਅਸੀਂ ਫਸਟ ਏਡ ਕਹਿ ਦਿੰਦੇ ਆ ਵੀ ਰਾਸ਼ਨ ਪਹੁੰਚਾਉਣਾ ਘਰਾਂ 'ਚ, ਦਵਾਈਆਂ ਚਾਹੀਦੀਆਂ, ਕੋਈ ਬੱਚਿਆਂ ਨੂੰ ਸਮਾਨ ਚਾਹੀਦਾ, ਲੇਡੀਜ਼ ਨੂੰ ਚਾਹੀਦਾ, ਬੰਦਿਆਂ ਨੂੰ, ਉਹ ਅਸੀਂ ਦੇਣਾ ਹੁੰਦਾ। ਪਰ ਆਹ ਦੇਖੋ ਨਾ, ਜਿਹੜੀ ਹੁਣ ਖਾਦ, ਬੀਜ, ਡੀਜ਼ਲ ਜਦੋਂ ਇਹੀ ਨਹੀਂ ਹੈਗੇ ਤਾਂ ਸਮਝੋ ਫਿਰ ਫਲੱਡ ਤਾਂ ਅਗਲੇ 4 ਸਾਲ ਵੀ ਆਏ ਰਹੇ ਇਹਨਾਂ ਵਾਸਤੇ ਤਾਂ।
ਹੂੰ ਹੂੰ ਹੂੰ
ਜਦ ਇਹੀ ਚੀਜ਼ ਖੇਤ ਹੀ ਨਹੀਂ ਵੱਤਰ ਹੋਏ ਸਾਡੇ, ਵਾਹੇ ਨਹੀਂ ਗਏ, ਉੱਥੇ ਬਿਜਾਈ ਨਹੀਂ ਹੋਈ, ਤੇ ਸਮਝੋ ਵੀ ਹੜ੍ਹ ਤਾਂ ਮੁੱਕੇ ਹੀ ਨਹੀਂ।
ਹੂੰ।
ਅਸਲੀ ਲੋੜ ਇਹ ਸੀਗੀ ਸਿਲਟ ਕੱਢਣੀ। ਤੁਸੀਂ ਮਿੱਟੀ ਜੇ ਵੇਖੀ, ਤੁਸੀਂ ਫੀਲਡ 'ਚ ਰਹੇ ਹੋ ਜਦੋਂ ਫਲੱਡਿੰਗ ਦੇ ਵਿੱਚ, ਉਹ ਜਿਹੜੀ ਮਿੱਟੀ ਆ ਜਾਂ ਉਹ ਜਿਹੜੀ ਗਾਰ ਰੁੜ ਰੁੜ ਕੇ ਜਿਹੜੀ ਆਉਂਦੀ, ਉਹ ਪਿੱਛੋਂ ਪਹਾੜ ਦੀ ਮਿੱਟੀ ਆ, ਬੜੀ ਸਖਤ ਮਿੱਟੀ ਹੁੰਦੀ ਸਿਲਟ ਜਿਹੜੀ ਆ, ਉਹ ਰੁੜ ਰੁੜ ਕੇ ਸਾਰੀ ਆਈ ਤੇ ਉਹਦੀ ਸੇਵਾ ਨਾ ਨਿਭਾਈ ਜਾਂਦੀ।
ਔਰ ਬਿਲਕੁਲ ਬਿਲਕੁਲ। ਜੀ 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 ਜੀ।
6-6 ਫੁੱਟ ਜਿਹੜੀ ਰੇਤ ਖੜ੍ਹੀ ਸੀ ਖੇਤਾਂ 'ਚ, ਉਹਦੀ ਸੇਵਾ ਨਾ ਨਿਭਾਈ ਜਾਂਦੀ, ਦੁਬਾਰਾ ਧਰਤੀ ਵਾਹੁਣ ਯੋਗ ਨਾ ਕੀਤੀ ਜਾਂਦੀ, ਤੇ ਮੈਨੂੰ ਲੱਗਦਾ ਹੜ੍ਹਾਂ ਨੇ ਓਨਾ ਨੁਕਸਾਨ ਨਹੀਂ ਸੀ ਕਰਨਾ ਜਿੰਨਾ ਫਿਊਚਰ 'ਚ ਹੋਣਾ ਸੀ। ਸੋ ਇਹ ਉਹ ਸੇਵਾ ਨਿਭਾ ਰਹੇ ਨੇ ਸਾਰੇ। ਮੈਂ ਦੱਸ ਰਿਹਾ ਸੀ ਨਿਰਮਲ ਭਾਜੀ, ਇਹ ਜੌਨ ਡੀਅਰ ਜਿਹੜਾ 70 ਲੱਖ ਦਾ ਇੱਕ ਟਰੈਕਟਰ ਆਉਂਦਾ ਹੈ ਨਾ ਜੀ, ਉਹ ਲੈ ਕੇ ਆਏ ਨੇ। ਤੇ ਇਹ ਜਿਹੜੀ ਸੇਵਾ ਹੈ ਨਾ ਜੀ, ਇਹ ਅਸਲੀ ਲੇਖੇ ਲੱਗਣੀ ਹੈ, ਕਿਉਂਕਿ ਜਦੋਂ ਇੱਕ ਤਾਂ ਲਾਲਾ ਲਾਲਾ ਹੋਈ ਜਾਂਦੀ ਕਿਸੇ ਕੰਮ ਦੀ, ਉਦੋਂ ਦੁਨੀਆ ਤੋਂ ਲੋਕ ਚੱਲ ਕੇ ਆ ਜਾਂਦੇ ਨੇ।
ਹੂੰ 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 ਹੂੰ।
ਜਦੋਂ ਕੰਮ ਠੰਡਾ ਪੈ ਗਿਆ, ਲੋਕਾਂ ਨੂੰ ਅਸਲ ਲੋੜ ਆ, ਉਦੋਂ ਖੜ੍ਹੇ ਹੋਣਾ ਬੜੀ ਵੱਡੀ ਗੱਲ ਹੈ।
ਅਸੀਂ ਦੇਖ ਰਹੇ ਸੀ ਕਿ ਜਿੰਨੇ ਭਰਾ ਦੁਬਈ ਤੋਂ ਆਏ, ਇਹ ਆਪਣੇ ਹੱਥੀਂ, ਜਦੋਂ ਬੀਤੇ ਦਿਨ ਵੀ ਇਹਨਾਂ ਵੱਲੋਂ ਸੇਵਾ ਕੀਤੀ ਗਈ ਹੈ, ਆਪਣੇ ਹੱਥੀਂ ਜਿਹੜਾ ਸਾਰਾ ਬੀਜ ਵੀ ਆਪ ਅੱਗੇ ਜਾ ਕੇ ਬੀਜ ਰਹੇ ਸੀ ਔਰ ਟਰੈਕਟਰ ਵੀ ਆਪ ਚਲਾ ਰਹੇ ਸੀ, ਆਪਣਾ ਜਿਹੜਾ ਸਮਾਨ ਸੀ ਉਹ ਵੀ ਆਪਣੇ ਮੋਢਿਆਂ ਦੇ ਉੱਤੇ ਲੱਦ ਕੇ ਜਾ ਰਹੇ ਸੀ। ਪਰ ਜਦ ਫਲੱਡਸ ਦੀ ਸ਼ੁਰੂਆਤ ਹੁੰਦੀ ਆ, ਕਈਆਂ ਨੇ ਪਿਕਸ ਤਾਂ ਬਹੁਤ ਕਰਾਈਆਂ TRP ਦੇ ਲਈ, ਪਰ ਹੁਣ ਉਹ ਦਿਖਾਈ ਨਹੀਂ ਦੇ ਰਹੇ।
ਮੈਂ ਦੇਖੋ ਉਹਨਾਂ ਨੂੰ ਵੀ ਬੁਰਾ ਨਹੀਂ ਕਹਿੰਦਾ ਜਿਹੜੇ ਵੀ ਆਏ ਨਾ। ਮੈਂ ਕਹਿੰਦਾ ਜਿਹੜਾ ਇੱਕ ਕਦਮ ਵੀ ਚੱਲ ਕੇ ਆ ਗਿਆ, ਸਾਡੀ ਕੌਮ ਕਹਿੰਦੀ ਹੈ, ਸਾਨੂੰ ਵਾਹਿਗੁਰੂ ਨੇ ਸਿਖਾਇਆ ਹੀ ਹੈ ਕਿ ਜਿਹੜਾ ਇੱਕ ਕਦਮ ਵੀ ਚੱਲ ਕੇ ਆ ਗਿਆ ਉਹ ਸਿਰ ਮੱਥੇ ਹੈ। ਮੈਂ ਕਿਸੇ ਨੂੰ ਨਹੀਂ ਕਹਿੰਦਾ ਕੋਈ ਫੋਟੋ ਕਰਾਉਣ ਆਇਆ ਸੀ ਜਾਂ ਰੀਲਾਂ ਬਣਾਉਣ ਆਇਆ ਸੀ। ਹੋ ਸਕਦਾ ਉਹਦੇ ਆਉਣ ਨਾਲ ਕਿਸੇ ਨੂੰ ਕੋਈ ਜਾਗਰਤੀ ਆਈ ਹੋਵੇ ਵੀ ਅਸੀਂ ਵੀ ਜਾਂਦੇ ਹਾਂ, ਕਿਸੇ ਦੇ ਮਨ 'ਚ ਕੋਈ ਜਗਿਆਸਾ ਜਾਗੀ ਹੋਵੇ। ਜਿਹੜਾ ਵੀ ਆਇਆ ਜੀ ਸਦਕੇ, ਉਹ ਗੁਰੂ ਨੂੰ ਆਪਣਾ ਸਜਦਾ ਕਰਨ ਆਇਆ ਸੀ। ਪਰ ਮੈਂ ਫਿਰ ਬਾਰ-ਬਾਰ ਕਹਾਂਗਾ ਕਿ ਹੁਣ ਅਸਲ ਲੋੜ ਸੀਗੀ ਜਿੰਨਾ ਸਮਿਆਂ 'ਚ, ਉਦੋਂ ਆ ਟੀਮ ਤੁਹਾਡੇ ਸਾਹਮਣੇ ਖੜ੍ਹੀ ਹੈ, ਭਾਜੀ ਬਹਾਦਰ ਸਿੰਘ ਹੁਣੀ, ਅੰਗਰੇਜ਼ ਸਿੰਘ ਤੇ ਮੇਰਾ ਨਿੱਕਾ ਵੀਰ ਹੈ ਅਮਨ, ਇਹ ਸਾਰੇ ਲੋਕ ਦੁਬਈ ਤੋਂ ਚੱਲ ਕੇ ਇਸ ਕਰਕੇ ਆਏ। ਤੁਸੀਂ ਕਿਹਾ ਹੱਥੀਂ ਕੰਮ ਕਰ ਰਹੇ ਨੇ, ਇਹ ਵੀ ਇੱਕ ਬੜੀ ਵੱਡੀ ਗੱਲ ਹੈ ਕਿ ਜਦੋਂ ਦੂਜੇ ਮੁਲਕਾਂ 'ਚ ਜਾਂਦੇ ਆ ਨਾ, ਉੱਥੇ ਅੱਜ ਹੱਥੀਂ ਕੰਮ ਕਰਨ ਦਾ ਇੰਨਾ ਕਲਚਰ ਨਹੀਂ ਰਿਹਾ। ਮੈਨੂੰ ਲੱਗਦਾ ਦੁਬਈ ਸ਼ਾਇਦ ਅੱਜ ਵੀ ਲੋਕਾਂ ਨੂੰ ਹੱਥੀਂ ਮਿਹਨਤ ਕਰਨਾ ਸਿਖਾਉਂਦੀ ਹੈ।
ਤੁਹਾਡੀ ਗੱਲ ਕੱਟ ਰਿਹਾ ਕਿ ਇਹ ਕਹਿ ਰਹੇ ਸੀ ਕਿ ਜੱਟਾਂ ਦੇ ਪੁੱਤ ਟਰੈਕਟਰ ਚਲਾਉਣੇ ਸਾਨੂੰ ਹਲੇ ਵੀ ਆਉਂਦੇ ਆ, ਛੱਡੇ ਨਹੀਂ ਹੈਗੇ ਭਾਵੇਂ ਵਿਦੇਸ਼ ਚਲ ਗਏ ਆ।
ਮੈਂ ਕਿਹਾ ਟਰੈਕਟਰ ਖਰਾਬ ਹੋ ਗਏ, ਇਹਨਾਂ ਨੂੰ ਹਲ ਵਾਹੁਣੇ ਵੀ ਆਉਂਦੇ ਜੇ। ਇਹਨਾਂ ਨੂੰ ਜਦੋਂ ਮਰਜ਼ੀ ਮੁੰਨਾ ਫੜਾ ਦਿਓ ਹਲ ਦਾ, ਜੇ ਕੋਈ ਸਿਆੜ ਵਿੰਗਾ ਕੱਢ ਗਿਆ ਤੇ ਮੈਨੂੰ ਦੱਸਿਓ ਤੁਸੀਂ, ਹੈਂ ਸਿੱਧੇ ਸਿਆੜ ਨਾਲ ਫੁੱਟਾ ਰੱਖ ਕੇ ਕੱਢੇ ਤੇ ਤਾਂ ਗੱਲ ਕਰਿਓ।
ਬਾਪੂ ਵਾਲੀਆਂ ਗੱਲਾਂ ਸਾਂਭੀਆਂ ਇਹਨਾਂ ਸਾਰੀਆਂ, ਬਾਪੂਆਂ ਵਾਲੀਆਂ ਗੱਲਾਂ ਸਾਂਭੀਆਂ।
ਹਾਂਜੀ, ਉਹੀ ਕਹਿ ਰਿਹਾ ਜੀ। ਇਹ ਜਦੋਂ ਉਹ ਗਾਣੇ 'ਚ ਨਹੀਂ ਸਦੀਕ ਸਾਹਿਬ ਕਹਿੰਦਾ, ਜਦੋਂ ਮਰਜ਼ੀ ਫੜਾ ਦੀ ਮੁੰਨੀ ਹਲ ਦੀ। ਸੋ ਜਦੋਂ ਮਰਜ਼ੀ ਇਹਨਾਂ ਨੂੰ ਹਲ ਦੀ ਮੁੰਨੀ ਫੜਾ ਦਿਓ, ਇਹ ਵਾਹੁਣਗੇ ਔਰ ਦੱਸਣਗੇ ਵੀ ਅਸੀਂ ਕਿੱਦਾਂ ਧਰਤੀ ਨਾਲ ਮੁਹੱਬਤ ਕਰਦੇ ਹਾਂ। ਮਿੱਟੀ ਦੇ ਪੁੱਤ ਨੇ ਸਾਰੇ, ਮਿੱਟੀ ਤੋਂ ਨਹੀਂ ਡਰਦੇ।
ਗੁਰਪ੍ਰੀਤ ਜੀ, ਸਾਰੇ ਵਰਲਡ ਦੇ ਪੰਜਾਬੀ ਵਹਿੰਦੇ ਆ ਤੁਹਾਨੂੰ, ਕੋਈ ਚਾਰ ਲਾਈਨਾਂ ਬੋਲ ਦਿਓ ਜਿਹਦੇ ਨਾਲ ਪੰਜਾਬੀ ਰਹਿੰਦੇ ਤੇ ਚੜ੍ਹਦੀ ਕਲਾ 'ਚ ਨੇ, ਪਰ ਜਿਹਦੇ ਨਾਲ ਹੌਸਲੇ ਬੁਲੰਦ ਹੋ ਜਾਣ।
ਦੇਖੋ, ਮੈਂ ਆਪਣੇ ਵੱਲੋਂ ਤਾਂ ਕੀ ਕਹਿਣਾ ਜੀ, ਦੇਖੋ ਪੰਜਾਬ ਦੀ ਐਸ ਪੰਜਾਬ ਕਰਾਂ ਕੀ ਸਿਫਤ ਤੇਰੀ, ਮੈਂ ਉਹੀ ਦੱਸ ਰਿਹਾ, ਧਨੀ ਰਾਮ ਚਾਤਰਕ ਹੁਣੀ ਕਹਿ ਗਏ ਨੇ ਆ, ਪੰਜਾਬ ਕਰਾਂ ਕੀ ਸਿਫਤ ਤੇਰੀ, ਸ਼ਾਨਾਂ ਦੇ ਸਭ ਸਾਮਾਨ ਤੇਰੇ, ਜਲ ਪੌਣ ਤੇਰਾ ਹਰਿਆਲੀ ਤੇਰੀ, ਦਰਿਆ ਪਰਬਤ ਮੈਦਾਨ ਤੇਰੇ।
ਕਿਸੇ ਗੀਤ ਦੇ ਰੂਪ ਦੇ ਵਿੱਚ, ਕਿਸੇ ਡਾਇਲੋਗ ਦੇ ਰੂਪ ਦੇ ਵਿੱਚ।
ਕਹਿੰਦਾ ਭਾਰਤ ਦੇ ਸਿਰ ਤੇ ਛਤਰ ਤੇਰਾ, ਤੇਰੇ ਸਿਰ ਤੇ ਛਤਰ ਹਿਮਾਲਾ ਦਾ, ਮੋਢੇ ਤੇ ਚਾਦਰ ਬਰਫਾਂ ਦੀ, ਸੀਨੇ ਵਿੱਚ ਸੇਕ ਜਵਾਲਾ ਦਾ। ਸੋ ਇਹ ਉਹ ਧਰਤੀ ਹੈ ਜਿਹਦੇ 'ਚ ਸਾਰੀਆਂ ਹੀ ਰੁੱਤਾਂ ਆਉਂਦੀਆਂ ਨੇ। ਇੱਕ ਪੰਜਾਬ ਐਸੀ ਧਰਤੀ ਹੈ ਜਿਹਦੇ 'ਚ ਹਰ ਰੁੱਤ ਆਉਂਦੀ ਹੈ, ਹਰ ਮੌਸਮ ਆਉਂਦਾ, ਹਰ ਬਹਾਰ ਆਉਂਦੀ ਹੈ। ਇਸ ਤੋਂ ਜ਼ਿਆਦਾ ਬਲੈਸਡ ਧਰਤੀ ਕੋਈ ਦੁਨੀਆ 'ਤੇ ਹੋ ਹੀ ਨਹੀਂ ਸਕਦੀ। ਤਾਂ ਹੀ ਤੁਸੀਂ America, Canada, England, Australia, New Zealand ਜਿੱਥੇ ਵੀ ਜਾ ਕੇ ਬਹਿ ਗਏ ਹੋ, ਦਿਨੇ ਤੁਸੀਂ ਉੱਥੇ ਹੁੰਦੇ ਹੋ, ਰਾਤ ਨੂੰ ਸੁਪਨਿਆਂ 'ਚ ਸਾਰੇ ਹੀ ਪੰਜਾਬ ਹੁੰਦੇ ਹੋ ਤੁਸੀਂ।
ਤਾਂ ਗੁਰਪ੍ਰੀਤ ਜੀ, ਤੁਸੀਂ ਇਸ ਏਰੀਏ ਦੇ ਵਿੱਚ ਪਹੁੰਚੇ ਹੋ, ਜਿਸ ਤਰ੍ਹਾਂ ਇੱਥੇ ਇਹ ਵੀਰ ਸੇਵਾ ਕਰ ਰਹੇ ਨੇ, ਹੋਰਨਾਂ ਏਰੀਆ ਦੇ ਵਿੱਚ ਤੁਸੀਂ ਸਾਰਾ ਪੰਜਾਬ ਕਵਰ ਕੀਤਾ ਸੀ, ਕੀ ਲੱਗਦਾ ਕਿ ਹੋਰ ਕਿਹੜੇ ਏਰੀਆ ਜਿਹੜਾ ਪੰਜਾਬ ਦਾ ਜਿੱਥੇ ਹਲੇ ਵੀ ਜ਼ਰੂਰਤ ਹੈਗੀ ਆ, ਜਿੱਥੇ ਜਿਹੜੇ ਕੁਝ NGOs ਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਨਹੀਂ ਪਹੁੰਚੀਆਂ?
ਨਹੀਂ, ਸੇਵਾ ਲੋਕ ਕਰ ਰਹੇ ਨੇ, ਪਰ ਮੈਨੂੰ ਲੱਗਦਾ ਕਿ ਫਿਰੋਜ਼ਪੁਰ ਦੇ ਕੁਝ ਇਲਾਕੇ ਐਸੇ ਹੈਗੇ ਨੇ ਜਿਹੜੇ ਸ਼ਾਇਦ ਥੋੜ੍ਹੇ ਜਿਹੇ ਅਜੇ ਵਾਂਝੇ ਨੇ, ਨਿਗਲੈਕਟਡ ਨੇ।
ਵਾਂਝੇ ਨੇ ਸੇਵਾ ਤੋਂ।
ਉੱਥੇ ਜ਼ਰੂਰ ਜਿਹੜੇ NGOs ਨੇ ਉਹਨਾਂ ਨੂੰ ਥੋੜ੍ਹੀ ਹਿੰਮਤ ਹੋਰ ਮਾਰਨੀ ਚਾਹੀਦੀ ਹੈ, ਕਿਉਂਕਿ ਇਹ ਇਤਿਹਾਸਕ ਧਰਤੀ ਹੋਣ ਕਰਕੇ ਗੁਰੂ ਸਾਹਿਬ ਦੀ ਨਗਰੀ ਅੰਮ੍ਰਿਤਸਰ, ਗੁਰਦਾਸਪੁਰ, ਇਹ ਸਾਰਾ ਇਹ ਜ਼ਿਆਦਾ ਛੇਤੀ ਕਵਰ ਹੋ ਜਾਂਦਾ। ਉੱਧਰ ਵੀ ਲੋਕਾਂ ਨੇ ਸੇਵਾ ਬਹੁਤ ਕੀਤੀ, ਪਰ ਮੈਨੂੰ ਲੱਗਦਾ ਅਜੇ ਵੀ ਫਿਰੋਜ਼ਪੁਰ ਦੇ ਕੁਝ ਪਿੰਡ ਐਸੇ ਹੈਗੇ ਨੇ ਜਿੱਥੇ ਅਜੇ ਤਵੱਜੋ ਦੇਣ ਦੀ ਲੋੜ ਹੈਗੀ ਹੈ ਜੀ।
ਕੋਈ ਅਖੀਰ ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਸੇਜ ਤਾਂ ਹੁਣ ਇਹੀ ਹੈ ਜੀ ਕਿ ਜੋ ਸਾਨੂੰ ਆਨ ਬਾਨ ਸ਼ਾਨ ਗੁਰੂ ਸਾਹਿਬ ਨੇ ਬਖਸ਼ੀ ਹੈ, ਇਹਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਕਾਇਮ ਰੱਖਣ। ਜਿਹੜੇ ਛੋਟੇ ਬੱਚੇ ਇਹ ਵੀਡੀਓ ਦੇਖ ਰਹੇ ਹੋਣਗੇ, ਮਾਹੌਲ ਦੇਖ ਰਹੇ ਹੋਣਗੇ, ਉਹਨਾਂ ਨੂੰ ਕਹਾਂਗਾ ਕਿ ਪੁੱਤ, ਇੱਕ ਦਿਨ ਤੁਸੀਂ ਵੀ ਇਹਨਾਂ ਜਿੱਡੇ ਹੋਣਾ, ਇਹਨਾਂ ਵਰਗੇ ਸੋਹਣੇ ਜੁੱਸਿਆਂ ਵਾਲੇ ਸੋਹਣੇ ਭਾਊ ਬਣਨਾ ਸਾਡੇ ਤੁਸੀਂ। ਇਹ ਜ਼ਿੰਮੇਵਾਰੀ ਤੁਹਾਡੇ ਕੋਲੋਂ ਵੀ ਇੱਦਾਂ ਹੀ ਨਿਭਣੀ ਚਾਹੀਦੀ ਜਿੱਦਾਂ ਇਹ ਨਿਭਾ ਰਹੇ ਨੇ, ਕਿਉਂਕਿ ਇਹ ਸਿਰਫ ਜ਼ਿੰਮੇਵਾਰੀ ਨਹੀਂ, ਇਹ ਤੁਹਾਡੇ ਗੁਰੂ ਦੀ ਵਿਰਾਸਤ ਹੈ। ਇਹਨੂੰ ਸਾਂਭ ਕੇ ਰੱਖਿਓ ਹਮੇਸ਼ਾ ਆਪਣੇ ਕੋਲ।
ਧੰਨਵਾਦ ਜੀ। ਹਾਂਜੀ ਅਮਨ ਜੀ, ਕੀ ਕਹਿਣਾ ਚਾਹੁੰਦੇ ਹੋ? ਇਸ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਭਾਈ ਸਾਹਿਬ।
ਗੁਰਪ੍ਰੀਤ ਭਾਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ
ਸਾਡੀ ਤਾਂ ਜਦੋਂ ਆਪਾਂ ਕੱਲ੍ਹ ਗੱਲ ਕਰ ਰਹੇ ਸੀ, ਨਿੱਕੂ ਭਾਈ ਆਏ ਸੀ ਤੇ ਇਹਨਾਂ ਦੇ ਆਉਣ ਦੇ ਨਾਲ ਇੱਕ ਟੀਮ ਨੂੰ ਇੱਕ ਹੋਰ ਹੌਸਲਾ ਵੱਧ ਜਾਂਦਾ ਕਿ ਅਸੀਂ ਤੇ ਚਲੋ ਆਪਣੀ ਜੋ ਸੇਵਾ ਸਾਡੀ ਲੱਗੀ ਹੋਈ, ਅਸੀਂ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ। ਹੂੰ ਹੂੰ
ਡੇ ਬਾਈ ਡੇ ਸਾਰੇ ਪਿੰਡਾਂ ਜਾ ਰਹੇ ਹਾਂ। ਜਦੋਂ ਇੱਦਾਂ ਦੇ ਭਰਾ ਆ ਕੇ ਸਾਨੂੰ ਹੌਸਲਾ ਦਿੰਦੇ ਨੇ, ਇੱਕ ਮੋਢੇ 'ਤੇ ਥਾਪੀ ਦਿੰਦੇ ਨੇ, ਨਹੀਂ ਜੀ ਤੁਸੀਂ ਬਹੁਤ ਸੋਹਣਾ ਕਰ ਰਹੇ ਹੋ, ਤੇ ਹੌਸਲੇ ਹੋਰ ਵੱਧ ਜਾਂਦੇ ਨੇ, ਫਿਰ ਬੰਦੇ ਹੋਰ ਬਲੈਸਡ ਹੋ ਕੇ ਲੱਗੇ ਰਹਿੰਦੇ ਆ ਜੀ।
ਹੂੰ ਹੂੰ ਹੂੰ। ਤੇ ਨਾਲ ਦੇ ਨਾਲ ਕਿਤੇ ਨਾ ਕਿਤੇ ਇਹਨਾਂ ਦੀ ਕਾਮੇਡੀ ਦੇ ਨਾਲ ਜਿਹੜਾ ਤੁਹਾਡਾ ਸਮਾਂ ਵਧੀਆ ਬਤੀਤ ਹੁੰਦਾ ਹੋਊਗਾ।
ਭਾਜੀ ਨਾਲ ਤਾਂ ਮੇਰਾ ਬਹੁਤ ਪੁਰਾਣਾ ਪਿਆਰ ਹੈ ਜੀ, ਤਕਰੀਬਨ ਅਸੀਂ 18-20 ਸਾਲ ਤੋਂ ਸਾਡਾ ਆਪਸ ਵਿੱਚ ਬਹੁਤ ਪਿਆਰ ਹੈ, ਫੈਮਿਲੀ ਰਿਲੇਸ਼ਨ ਹੈ ਸਾਡੇ, ਤੇ ਇਹਨਾਂ ਨੇ ਸਾਡੀ ਤਾਂ ਮਹਿਫਲ ਲੱਗੀ ਰਹਿੰਦੀ। ਚਲੋ ਅੱਜ ਸਾਡੇ ਕਹਿਣ ਦੇ ਉੱਤੇ ਇੱਥੇ ਪਹੁੰਚੇ, ਚੰਡੀਗੜ੍ਹ ਤੋਂ ਸਵੇਰੇ ਚੱਲ ਗਏ, ਅੱਜ ਇੱਥੇ ਪਹੁੰਚ ਗਏ ਨੇ, ਦਿਲੋਂ ਧੰਨਵਾਦ ਹੈ ਇਹਨਾਂ ਦਾ। ਤੇ ਇਹਨਾਂ ਨੂੰ ਤਾਂ ਖੈਰ ਕਿਸੇ ਮੇਰੇ ਖਿਆਲ ਵਰਡਸ ਦੀ ਕੋਈ ਲੋੜ ਨਹੀਂ ਹੈਗੀ, ਉਹ ਸਾਰੇ ਜਾਣੂ ਨੇ ਇਹਨਾਂ ਤੋਂ ਤਾਂ।
ਅੱਛਾ ਗੁਰਪ੍ਰੀਤ ਜੀ, ਅਖੀਰਲਾ ਸਵਾਲ ਹੈ ਤੁਹਾਡੇ ਲਈ। ਅੱਛਾ, ਤੁਸੀਂ ਇੱਥੇ ਪਹੁੰਚੇ ਹੋ ਅੱਜ, ਆਪਣੇ ਹੱਥੀਂ ਸੇਵਾ ਕਰੋਗੇ, ਸਾਡੇ ਜਿਹੜੇ ਦਰਸ਼ਕ ਆ ਵੇਖਣਗੇ ਵੀ ਅੱਜ ਤੁਸੀਂ ਆਪ ਟਰੈਕਟਰ ਚਲਾਓਗੇ?
ਨਹੀਂ ਭਾਜੀ, ਟਰੈਕਟਰ ਮੈਂ ਚਲਾਉਣ ਦਾ ਕਿਉਂ ਪੰਗਾ ਲੈਣਾ ਹਨਾ, ਕਿਉਂਕਿ ਜਿਨ੍ਹਾਂ ਦਾ ਹੁਣ ਰਾਹ ਜਿਨ੍ਹਾਂ ਨੂੰ ਪਿਆ ਨਾ, ਜਿਨ੍ਹਾਂ ਨੂੰ ਸਹੀ ਸਮਝ ਆਈ, ਮੈਂ ਐਵੇਂ ਕੋਈ ਗਲਤ ਗੇਅਰ ਪਾ ਕੇ ਬਹਿ ਜਾਵਾਂਗਾ। ਮੈਂ ਤਾਂ ਉਹ ਜਿਹੜੇ ਕਬੱਡੀ ਖੇਡਣ ਵਾਲਾ ਚੱਕ ਦੇ ਅਰ, ਮੈਂ ਉਹ ਵਾਲਾ ਵਾਂ। ਤੇ ਜੇ ਲੋੜ ਪਈ ਤੇ ਫਿਰ ਮੈਂ ਜ਼ਰੂਰ ਜਾਂਦਾ। ਉਹ ਕਹਿੰਦੇ ਵੀ ਭਾਊ ਬਸ ਤੂੰ ਕੋਲ ਖਲੋ ਕੇ ਬੜਕਾਂ ਹੀ ਮਾਰੀ ਜਾ, ਇੰਨਾ ਹੀ ਬੜਾ ਸਾਡੇ ਲਈ ਆ। ਜਿੱਦਣ ਡਾਉਣਗੇ ਉਦੋਂ ਡਹਿ ਜਾਂਗੇ। ਮੈਂ ਤਾਂ ਇਹ ਢੱਗੇ ਸਾਡੇ ਬੋਲ ਦੇ ਹੀ ਨੇ, ਮੈਂ ਤਾਂ ਬੀਂਡੀ ਆ, ਜਦੋਂ ਮਰਜ਼ੀ ਅੱਗੇ ਲਾ ਲੈਣ।
ਅੱਛਾ, ਤੁਸੀਂ ਜਦੋਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਰਹੇ ਸੀ ਨਾ, ਤਾਂ ਬਾਹਰ ਕੁਝ ਲੋਕ ਗੱਲਾਂ ਕਰ ਰਹੇ ਸੀ ਜਦੋਂ ਤੁਹਾਡੇ ਬਾਰੇ ਕਿ ਇਹ ਉਹ ਗੁਰਪ੍ਰੀਤ ਘੁੱਗੀ ਨੇ ਜਿਨ੍ਹਾਂ ਦੀ ਇੱਕ ਕਾਮੇਡੀ ਬੜੀ ਫੇਮਸ ਹੋਈ ਸੀ ਕਿ ਘੁੱਗੀ ਆ ਤਾਂ ਫਿਰ ਉੱਡ ਕੇ ਦਿਖਾ। ਮਤਲਬ ਲੋਕ ਹਲੇ ਵੀ ਵੇਲੋ ਉਹ ਚੀਜ਼ ਨੂੰ ਲੋਕ ਅੱਜ ਵੀ ਮਿਸ ਕਰਦੇ ਆ।
ਅਸੀਂ ਗੱਲ ਅੱਗੇ ਜੜ੍ਹਾਂ ਦੀ ਕਰਦੇ ਹਾਂ ਨਾ ਜੀ, ਉਹ ਜੜ੍ਹਾਂ ਨੇ, ਕਿਉਂਕਿ ਅਸਲ ਹਿਊਮਰ ਸੀ ਉਹ। ਅੱਜ ਤੁਸੀਂ ਦੇਖ ਲਓ, ਟੀਵੀ ਤੇ ਦੇਖਣ ਵਾਲਾ ਕੰਟੈਂਟ ਨਹੀਂ ਹੁੰਦਾ, ਕਈ ਵਾਰੀ ਪਰਿਵਾਰਾਂ 'ਚ ਬਹਿ ਕੇ ਲੋਕ ਨਹੀਂ ਇੰਜੋਏ ਕਰ ਸਕਦੇ ਨੇ।
ਬਿਲਕੁਲ, ਥੋੜਾ ਵਲਗਰ ਹੋ ਗਿਆ ਜੀ।
ਹਾਂਜੀ, ਪਰ ਸਾਡੇ ਟਾਈਮ ਦਾ ਜਿਹੜਾ ਜਦੋਂ ਅਸੀਂ ਸ਼ੁਰੂ ਕੀਤਾ ਜੀ, ਅੱਜ ਤੱਕ ਵੀ ਕੋਸ਼ਿਸ਼ ਇਹੀ ਕੀਤੀ ਹੈ ਕਿ ਜੋ ਵੀ ਕਰੀਏ ਉਹ ਪਰਿਵਾਰਾਂ 'ਚ ਬਹਿ ਕੇ ਦੇਖਣ ਵਾਲਾ, ਪਰਿਵਾਰਾਂ 'ਚ ਬਹਿ ਕੇ ਇੰਜੋਏ ਕਰਨ ਵਾਲਾ ਹੋਵੇ, ਕਿਉਂਕਿ ਅੱਜ ਸਿਰਫ ਪੰਜਾਬੀ ਕੰਟੈਂਟ ਹੀ ਹੈ ਜਿਹਨੂੰ ਅੱਜ ਵੀ ਪੂਰੀ ਫੈਮਿਲੀ ਬਹਿ ਕੇ ਇਕੱਠੀ ਦੇਖ ਲੈਂਦੀ ਹੈ। ਬਾਲੀਵੁੱਡ ਦੀਆਂ ਤੇ ਹਾਲੀਵੁੱਡ ਦੀਆਂ ਫਿਲਮਾਂ ਇਕੱਠੇ ਬਹਿ ਕੇ ਵੇਖ ਕੇ ਵਿਖਾਇਓ ਮੈਨੂੰ, ਕਦੇ ਨਹੀਂ ਵੇਖੀਆਂ ਜਾਂਦੀਆਂ ਹਨ।
ਕਿਹੜੀ ਨਵੀਂ ਮੂਵੀ ਆ ਰਹੀ, ਦੱਸ ਦਿਓ ਸਾਡੇ ਦਰਸ਼ਕ।
ਸਾਡੀ ਹੁਣ ਇੱਕ ਬਹੁਤ ਅੱਛੀ ਮੂਵੀ, ਮੈਂ ਦੋ ਮੂਵੀਜ਼ ਦਾ ਜ਼ਿਕਰ ਕਰਾਂਗੇ। ਇੱਕ ਮੈਂ ਹੁਣੇ ਖਤਮ ਕੀਤੀ ਸ਼ੂਟਿੰਗ, ਬੰਬੂ ਕਾਟ ਆਈ ਸੀ ਇੱਕ ਫਿਲਮ, ਉਹਦਾ ਹੁਣ ਪਾਰਟ 2 ਬਣਿਆ।
ਜੀ ਜੀ ਜੀ,
ਉਹਦੇ 'ਚ ਸਾਰੀ ਸਟਾਰ ਕਾਸਟ ਉਹੀ ਹੈ, ਇੱਕ ਮੈਂ ਹੀ ਨਵਾਂ ਉਹਦੇ ਵਿੱਚ।
ਠੀਕ ਹੈ ਜੀ।
ਮੇਰੇ ਵਾਲਾ ਵੀ ਬੜਾ ਸੋਹਣਾ ਕਰੈਕਟਰ ਉਹਨਾਂ ਨੇ ਐਡ ਕੀਤਾ। ਔਰ ਇੱਕ ਜਿਹੜੀ ਫਿਲਮ ਦਾ ਮੈਂ ਜ਼ਿਕਰ ਹੁਣ ਕਰਨਾ ਚਾਹਾਂਗਾ ਕਿ ਸਾਡਾ ਇੱਕ ਨਿੱਕਾ ਵੀਰ ਸਾਨੂੰ
ਜੀ ਜੀ ਜੀ,
ਸਦਮਾ ਦੇ ਗਿਆ, ਵਫਾਤ ਪਾ ਗਿਆ ਰਾਜਵੀਰ।
ਜੀ ਜੀ ਰਾਜਵੀਰ।
ਸਾਡੀ ਕੋਵਿਡ ਤੋਂ ਪਹਿਲਾਂ ਇੱਕ ਫਿਲਮ ਸ਼ੂਟ ਹੋਈ ਸੀ, ਜੋ ਫਿਰ ਕਿਸੇ ਕਾਰਨ ਕਰਕੇ ਉਹਦੀ ਪੋਸਟ ਪ੍ਰੋਡਕਸ਼ਨ ਰੁਕੀ ਹੋਈ ਸੀ।
ਜੀ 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 ਜੀ
ਹੁਣ ਉਹਨਾਂ ਦਾ ਪਰਿਵਾਰ ਵੀ ਇਹ ਚਾਹੁੰਦਾ ਸੀ ਕਿ ਉਹ ਫਿਲਮ ਆਵੇ, ਪ੍ਰੋਡਿਊਸਰ ਡਾਇਰੈਕਟਰ ਦੀ ਔਰ ਸਾਡੀ ਵੀ ਸਾਰਿਆਂ ਦੀ ਇੱਛਾ ਸੀ। ਤੇ ਹੁਣ ਬਹੁਤ ਜਲਦੀ ਰਾਜਵੀਰ ਜਵੰਦਾ ਦੇ ਨਾਲ ਮੇਰੀ ਇੱਕ ਫਿਲਮ ਆਏਗੀ ਔਰ ਉਹ ਸਾਡੀ ਉਹ ਰਾਜਵੀਰ ਦੀ ਉਹ ਸ਼ਾਇਦ ਆਖਰੀ ਫਿਲਮ ਹੈ, ਅਨਫੋਰਚੂਨੇਟ, ਬਟ ਸਾਰਿਆਂ ਦਾ ਮਨ ਸੀਗਾ ਕਿ ਉਹਨੇ ਜੋ ਕੀਤਾ ਉਹਦੀ ਜਿਹੜੀ ਉਹ ਵੀ ਇੱਕ ਕਲਾ ਕੌਸ਼ਲ ਸੀ, ਉਹ ਵੀ ਦਰਸ਼ਕਾਂ ਤੱਕ ਜ਼ਰੂਰ ਪਹੁੰਚੇ, ਉਹਦੇ ਚਾਹਣ ਵਾਲੇ ਜ਼ਰੂਰ ਉਹਨੂੰ ਦੇਖਣ। ਸੋ ਉਹ ਫਿਲਮ ਹੈ ਯਮਲਾ, ਉਹ ਵੀ ਜਲਦੀ ਰਿਲੀਜ਼ ਹੋਏਗੀ।
ਤੁਸੀਂ ਇੱਕ ਮੈਸੇਜ ਦਿੱਤਾ ਸੀ ਕਿ ਜਿਹੜੇ ਅਵਾਰਾ ਪਸ਼ੂ, ਅਵਾਰਾ ਜਿਹੜੇ
ਮੇਰੇ ਘਰ ਫੋਨ ਕਰ ਦਿਓ, ਮੈਂ ਕੱਲ ਆਵਾਂਗਾ। ਬਸ ਕਰ ਵੀਰ, ਬਸ ਕਰ।
ਜਿਹੜੇ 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 ਅਵਾਰਾ ਪਸ਼ੂ ਨੇ, ਕਿਤੇ ਨਾ ਕਿਤੇ ਅਸੀਂ ਵੀ ਇੱਕ ਸਮਾਜ ਦਾ ਹਿੱਸਾ ਆ, ਉਹਨਾਂ ਨੂੰ ਕਿਤੇ ਨਾ ਕਿਤੇ ਅਸੀਂ ਵੀ ਕਸੂਰਵਾਰ ਆ, ਪਰ ਲੱਗਦਾ ਕਿ ਉਹ ਏਡੇ ਵੱਡੇ ਇਨਸੀਡੈਂਟ ਤੋਂ ਬਾਅਦ ਲੋਕ ਅਵੇਅਰ ਹੋਏ ਨੇ, ਲੋਕਾਂ ਨੇ ਕੁਝ ਉਸ ਨੂੰ ਲੈ ਕੇ ਹੁਣ ਕੁਝ ਕੋਈ ਹਮਲਾ ਮਾਰਨਾ ਸ਼ੁਰੂ ਕੀਤਾ?
ਨਹੀਂ, ਮੈਨੂੰ ਨਹੀਂ ਲੱਗਦਾ ਲੋਕ ਅਵੇਅਰ ਹੁੰਦੇ ਨੇ ਜੀ। ਜਦੋਂ ਨਾ ਨਾਲਦਿਆਂ ਘਰ ਅੱਗ ਲੱਗੀ ਹੁੰਦੀ, ਉਦੋਂ ਲੱਗਦਾ ਵੀ ਨਾਲਦਿਆਂ ਦੇ ਹੀ ਲੱਗੀ ਹੈ, ਇਹ ਨਹੀਂ ਪਤਾ ਵੀ ਇੱਥੇ ਨਹੀਂ ਆਉਣੀ।
ਸਾਡੇ ਵੱਲ ਨਹੀਂ ਪੁੱਜਣੀ।
ਇਹ ਲੱਗ ਮਤਲਬ ਹੁਣ ਇਹੀ ਹੁੰਦਾ ਵੀ ਇਹ ਸਾਡੇ ਕਿੱਥੇ ਲੱਗਣੀ ਹੈ।
ਹੂੰ ਹੂੰ ਹੂੰ
ਸੋ ਮੈਂ ਪਾਤਰ ਸਾਹਿਬ ਦੀਆਂ ਚਾਰ ਲਾਈਨਾਂ ਦੱਸਾਂਗਾ ਸਮਾਜ ਨੂੰ, ਦੋ ਹੀ ਲਾਈਨਾਂ ਨੇ ਵੈਸੇ ਤਾਂ। ਕਹਿੰਦੇ, ਤੇਰੇ ਕਾਲਜੇ ਵੱਜੀ ਜੇ ਹਾਲੇ ਛੁਰੀ ਨਹੀਂ, ਤੇਰੇ ਕਾਲਜੇ ਵੱਜੀ ਜੇ ਹਾਲੇ ਛੁਰੀ ਨਹੀਂ, ਤਾਂ ਇਹ ਨਾ ਸਮਝ ਕੇ ਸ਼ਹਿਰ ਦੀ ਹਾਲਤ ਬੁਰੀ ਨਹੀਂ।
ਹੂੰ ਹੂੰ ਹੂੰ
ਸੋ ਇਹ ਪਤਾ ਨਹੀਂ ਕਿਹੜਾ ਡੰਗਰ ਵੱਛਾ ਕਿਹੜੀ ਰਾਤ ਨੂੰ ਕਿਹੜੀ ਸੜਕ ਤੇ ਸਾਡੇ ਕਿਸੇ ਜੀ ਅੱਗੇ ਵੀ ਖੜਾ ਹੋਣਾ। ਸੋ ਮਿੰਨਤ ਵਾਲੀ ਗੱਲ ਹੈ, ਇਹਦੇ ਤੇ ਕੰਮ ਕਰੋ।
ਹੂੰ।
ਸੋ ਇਹਨਾਂ ਨੂੰ ਆਪਾਂ ਸਾਂਭ ਲਈਏ, ਆਪਾਂ ਇਹਨਾਂ ਨੂੰ ਮਾਤਾ ਦਾ ਦਰਜਾ ਦਿੰਦੇ ਹਾਂ ਤਾਂ ਫਿਰ ਉਹ ਸਤਿਕਾਰ ਵੀ ਮਾਤਾ ਵਾਲਾ ਦਈਏ, ਕਿਉਂਕਿ ਇਕੱਲੇ ਲੋਕਾਂ ਦਾ ਨੁਕਸਾਨ ਨਹੀਂ ਹੁੰਦਾ, ਕਿਤੇ ਗਊ ਵੱਛੇ ਵੀ ਦੇਖੀ ਤੇ ਫੱਟੜ ਹੋ ਕੇ ਸੜਕਾਂ ਤੇ ਤੜਫਦੇ ਰਹਿੰਦੇ ਨੇ। ਸੋ ਇਹਦੇ ਤੇ ਜ਼ਰੂਰ ਸਾਰੇ ਕੰਮ ਕਰੀਏ ਆਪਾਂ।
ਧੰਨਵਾਦ ਸਰ। ਸੋ ਇਹ ਸਨ ਸਾਡੇ ਨਾਲ ਕਮੇਡੀਅਨ ਗੁਰਪ੍ਰੀਤ ਘੁੱਗੀ, ਜਿਹੜੇ ਕਿ ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਹੜ੍ਹ ਪੀੜਤ ਕਿਸਾਨ ਸਨ ਉਹਨਾਂ ਦੀ ਜਿਹੜੀ ਸਾਰ ਲੈਣ ਪਹੁੰਚੇ ਨੇ। ਅੱਜ ਦੁਬਈ ਦੀ ਇੱਕ ਸੰਸਥਾ ਵੱਲੋਂ ਜਿਹੜੇ ਹੜ੍ਹ ਪੀੜਤ ਕਿਸਾਨ ਸਨ ਉਹਨਾਂ ਨੂੰ ਅੱਜ ਜਿਹੜਾ ਬੀਜ ਵੀ ਵੰਡਿਆ ਜਾਏਗਾ, ਡੀਜ਼ਲ ਵੀ ਵੰਡਿਆ ਜਾਏਗਾ, ਕਿਤੇ ਹੋਰ ਵੀ ਜਿਹੜੀ ਰਾਹਤ ਸਮੱਗਰੀਆਂ ਵੰਡੀ ਜਾਏਗੀ। ਸੋ ਤੁਸੀਂ ਹਮਦਰਦ ਟੀਵੀ ਨਾਲ ਜੁੜੇ ਹੋਏ ਸੀ, ਪ੍ਰਦੀਪ ਅਰੋੜਾ।